ਪੰਜਾਬ ਦੇ ਲੋਕਾਂ ਨੂੰ ਮਿਲੀ ਵੱਡੀ ਰਾਹਤ ਪੰਜਾਬ ਅਨੁਸੂਚਿਤ ਜਾਤੀਆਂ ਤੇ ਭੂਮ ਵਿਕਾਸ ਅਤੇ ਵਿੱਤ ਕਾਰਪੋਰੇਸ਼ਨ ਦੇ ਲਾਭਪਾਤਰੀਆਂ ਦੇ ਕਰਜ਼ੇ ਕੀਤੇ ਗਏ ਮੁਆਫ ਦੱਸਦੀ ਹੈ ਕਿ ਪੰਜਾਬ ਅੰਦਰ 68 ਕਰੋੜ ਰੁਪਏ ਦਾ ਕਰਜ਼ਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਮੁਆਫ ਕੀਤਾ ਗਿਆ ਜਿਸ ਦੌਰਾਨ ਹਲਕਾ ਜਲਾਲਾਬਾਦ ਦੇ ਅੰਦਰ 2 ਕਰੋੜ 42 ਲੱਖ ਰੁਪਏ ਦਾ ਕਰਜ਼ਾ ਮਾਫ ਕੀਤਾ ਗਿਆ ਜਿਸ ਦੇ ਸਬੰਧ ਦੇ ਵਿੱਚ ਅੱਜ ਵਿਧਾਇਕ ਜਗਦੀਪ ਕੰਬੋਜ ਗੋਲੜੀ ਵੱਲੋਂ ਹਲਕਾ ਜਲਾਲਾਵਾ ਦੇ ਬਾਟਰ ਦੇ ਪਿੰਡਾਂ ਅੰਦਰ 79 ਲੱਖ ਰੁਪਿਆ ਕਰਜ਼ਾ ਮੁਆਫੀ ਦੇ ਸਰਟੀਫਿਕੇਟ ਵੰਡੇ ਗਏ ਨੇ। ਤਾਂ ਕੋਲਡੀ ਕਮੋਏ ਨੇ ਆਖਿਆ ਕਿ ਇਸ ਤੋਂ ਬਾਅਦ ਦੇ ਵਿੱਚ ਬਲਾਕ ਅਰਨੀਵਾਲਾ ਦੇ ਪਿੰਡਾਂ ਦੇ ਵਿੱਚ ਕਰਜ਼ਾ ਮੁਆਫੀ ਦੇ ਸਰਟੀਫਿਕੇਟ ਵੰਡੇ ਜਾਣਗੇ। ਇਸ ਮੌਕੇ ਵਿਧਾਇਕ ਕੋਲਡੀ ਕਮੋਏ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਧੰਨਵਾਦ ਕਰਦਿਆਂ ਹੋਇਆ ਕੀ ਕਿਹਾ ਸੁਣੋ। ਐਮਐਲ ਸਾਹਿਬ ਅੱਜ ਕਰਜ਼ਾ ਮਾਫੀ ਦਾ ਪ੍ਰੋਗਰਾਮ ਸੀਗਾ ਕਿੰਨਾ ਜਿਹੜਾ ਹਲਕਾ ਜਲਾਲਾਬਾਦ ਦੇ ਕਿਸਾਨਾਂ ਦਾ ਜਿਹੜੇ ਜੁੜੇ ਅਨੁਸੂਚਿਤ ਜਾਤੀਆਂ ਦੇ ਗਰੀਬ ਪਰਿਵਾਰ ਸੀ ਲੋੜਵੰਦ ਪਰਿਵਾਰ ਸੀ ਕਿੰਨਾ ਕਰਜ਼ਾ ਮਾਫ ਹੋਇਆ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਪੰਜਾਬ ਦਾ ਉਹ ਆਮ ਆਦਮੀ ਪਾਰਟੀ ਦਾ ਜੀ ਜਿਨ੍ਹਾਂ ਨੇ ਤਕਰੀਬਨ 68 ਕਰੋੜ ਰੁਪਏ ਪੂਰੇ ਪੰਜਾਬ ਦਾ ਕਰਜ਼ਾ ਮਾਫ ਕਰਿਆ ਜੀ ਜਿਹਦੇ ਵਿੱਚੋਂ 242000 ਰੁਪਿਆ ਮੇਰੇ ਹਲਕੇ ਜਲਾਲਾਬਾਦ ਦਾ ਮਾਫਾ ਹੈ ਔਰ 2 ਕਰੋੜ 42 ਲੱਖ ਰੁਪਿਆ ਔਰ ਜਿਹਦੇ ਵਿੱਚੋਂ ਅਸੀਂ ਅਜੇ 73 ਲੱਖ ਰੁਪਏ ਦੇ ਇਹਨਾਂ ਨੂੰ ਸਰਟੀਫਿਕੇਟ ਇਸ਼ੂ ਕਰਿਆ ਜਿਹੜੇ ਸਾਡੇ ਗਰੀਬ ਪਰਿਵਾਰਾਂ ਸੀ ਜਿਹੜੇ ਬਾਰਡਰ ਦੇ ਪਿੰਡਾਂ 'ਚ ਆ ਕਿਉਂਕਿ ਹਲਕਾ ਵੱਡਾ ਆਣ ਕਰਕੇ ਅਸੀਂ ਇੱਕ ਪ੍ਰੋਗਰਾਮ ਨਹੀਂ ਰੱਖਿਆ ਸੀ ਔਰ 24 ਪਰਿਵਾਰ ਨੇ ਜਿੱਤੇ 79 ਲੱਖ ਰੁਪਏ ਅੱਜ ਅਸੀਂ ਟੋਟਲ ਇਹਨਾਂ ਦਾ ਮਾਫ ਕਰਕੇ ਜਾ ਰਹੇ ਹਾਂ ਸੋ ਪਰਸੋਂ ਅਸੀਂ ਅੰਨੀ ਵਾਲੇ ਰੱਖਾਂਗੇ ਇੱਕ ਦਿਨ ਛੱਡ ਕੇ ਫਿਰ ਜਾਨੀਸਰ ਵਾਲੇ ਪਿੰਡਾਂ 'ਚ ਪ੍ਰੋਗਰਾਮ ਹੋਊਗਾ ਸੋ ਇਸ ਗੱਲ ਦੀ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਇਹ ਸਰਕਾਰ ਦੀ ਕੋਸ਼ਿਸ਼ ਹੈ ਵੀ ਜਿਹੜਾ ਗਰੀਬ ਜਿਹੜੇ ਸਾਡੇ ਅਸੀ ਪਰਿਵਾਰ ਨੇ ਜਾਂ ਹੈਂਡੀਕੈਪ ਸਾਡੇ ਪਰਿਵਾਰ ਨੇ ਜਿਨ੍ਹਾਂ ਨੇ ਕਰਜ਼ੇ ਲਈ ਸੀ ਉਤਾਰ ਨਹੀਂ ਸਕਦੇ ਸੀ ਸੋ ਇਹ ਸੂਲਤ ਦੇ ਕੇ ਸਰਕਾਰ ਨੇ ਉਸ ਘਰ ਦੇ ਛੁੱਲੇ ਜਗਦੇ ਕਰਤੇ ਨਹੀਂ ਅਸੀਂ ਵੇਖਿਆ ਕਰਜ਼ੇ ਨਾਲ ਲੋਕਾਂ ਨੇ ਕੀ ਆਪਦੇ ਘਰਾਂ ਦੇ ਲਾਤ ਕਰੇ ਕਈਆਂ ਨੇ ਸੂਸਾਈਡ ਕਰਨੀਆਂ ਮੈਂ ਪਾਕਾਪਿੰਡ ਦੀ ਗੱਲ ਕਰਾਂ ਤਾਂ 40 ਮੌਤਾਂ ਹੋਈਆਂ ਸੀ ਇਕਾਲੀ ਦਲ ਦੀ ਸਰਕਾਰ ਵਿਲੇ ਤੇ ਅੱਜ ਤੁਹਾਡੇ ਸਾਹਮਣੇ ਇਹ ਸਰਕਾਰ ਲੋਕਾਂ ਦੀ ਬਾਹ ਫੜਦੀ ਹੈ ਵੀ ਕੋਈ ਨਹੀਂ ਕਿ ਤੁਸੀਂ ਕਰਜ਼ਾ ਨਹੀਂ ਲਾ ਸਕੀ ਤਾਂ ਕੋਈ ਨਹੀਂ ਸਰਕਾਰ ਤੁਹਾਡੇ ਨਾਲ ਖੜੀ ਹੈ ਸੋ ਇਸ ਗੱਲ ਦੀ ਮੁਬਾਰਕਬਾਦ ਵੀ ਹੈ ਔਰ ਇਹ ਨਵੀਂ ਸ਼ੁਰੂਆਤ ਵੀ ਹੈ ਉਹਨਾਂ ਗਰੀਬ ਪਰਿਵਾਰਾਂ ਲਈ ਜਿਹੜੇ ਕੰਮ ਕਰਦੇ ਕਈ ਵਾਰੀ ਉਹ ਫੇਲਿਅਰ ਵੀ ਹੋ ਜਾਂਦੇ ਆ ਕਿਉਂਕਿ ਜਦੋਂ ਬੰਦਾ ਇਨਸਾਨ ਕੰਮ ਕਰਦਾ ਹਮੇਸ਼ਾ ਸਕਸੈਸ ਨਹੀਂ ਹੁੰਦਾ ਉਹਦੇ ਤੋਂ ਕਈ ਗਲਤੀਆਂ ਵੀ ਹੋ ਜਾਂਦੀਆਂ ਕਈ ਵਾਰੀ ਕੁਦਰਤ ਦੀ ਵੀ ਮਾਰ ਵੱਜ ਜਾਂਦੀ ਹੈ ਸੋ ਇਸ ਗੱਲ ਦੀ ਮੁਹਾਰਤਵਾਦ ਅੱਜ ਦੇ 24 ਪਰਿਵਾਰਾਂ ਨੂੰ ਬਾਈ ਜੀ ਅੱਜ ਕਰਜ਼ਾ ਮਾਫੀ ਹੋਈ ਹੈ ਜਿਹੜੇ 24 ਜਿਹੜੇ ਪਰਿਵਾਰ ਸੀਗੇ ਲਗਭਗ 78 ਲੱਖ ਰੁਪਏ ਉਹਨਾਂ ਦਾ ਮਾਫ ਹੋਇਆ ਥੋੜਾ ਕਿੰਨਾ ਕਰਜ਼ਾ ਸੀ ਜਿਹੜਾ ਮਾਫ ਹੋਇਆ ਲਗਭਗ ਜਦੋਂ ਕਰਜ਼ਾ ਲਿਆ ਸੀ ਉਸ ਟਾਈਮ ਤਾਂ 5-6 ਲੱਖ ਰੁਪਏ ਹੀ ਲਿਆ ਸੀ ਇਹ 1993 ਦੀ ਗੱਲ ਹੈ 93 ਕੇ 94 ਦੇ ਵਿੱਚ ਅਸੀਂ ਮਿੰਨੀ ਬੱਸ ਦਾ ਲਿਆ ਸੀ ਉਸ ਤੋਂ ਬਾਅਦ ਸਿਸਟਮ ਨੂੰ ਫੇਲ ਹੋ ਗਿਆ ਬਸ ਜਿਹੜੀ ਕਾਰਪੋਰੇਸ਼ਨ ਨੇ ਲਾलाम ਕਰਤੀ ਜੀ ਉਸ ਤੋਂ ਬਾਅਦ ਕੋਈ ਰਜਗਾਰਤਾ ਰਹੀ ਨਹੀਂ ਕਿ ਜਿੱਥੇ ਅਸੀਂ ਕਰਜ਼ਾ ਦੇ ਸਕਦੇ ਸੀ ਪਰ ਹੁਣ ਕਾਫੀ ਲੰਬੇ ਸੰਘਰਸ਼ ਤੋਂ ਬਾਅਦ ਇੱਕ ਅਸੀਂ ਐਸਸੀ ਸੰਘਰਸ਼ ਕਮੇਟੀ ਬਣਾਈ ਸੀ 2002 ਵਿੱਚ 2002 ਤੋਂ ਲੈ ਕੇ ਅੱਜ ਤੱਕ ਕਾਫੀ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਰਿਆਂ ਨੂੰ ਅਸੀਂ ਮੰਗ ਪੱਤਰ ਦੇਂਦੇ ਰਹੇ ਔਰ ਕਰਜ਼ੇ ਵਾਸਤੇ ਕਰਜ਼ਾ ਮੁਕਤੀ ਵਾਸਤੇ ਵੀ ਪ੍ਰਿਆਸ ਕਰਦੇ ਰਹੇ ਪਰ ਭਗਵਾਨ ਸਿੰਘ ਮਾਨ ਦੀ ਜਿਹੜੀ ਸਰਕਾਰ ਆਈ ਹੈ ਹੁਣ ਇਹਨਾਂ ਨੇ ਪੂਰੇ ਪੰਜਾਬ ਦੇ ਐਸਸੀ ਕਾਰਪੋਰੇਸ਼ਨ ਵੱਲੋਂ ਜਿੰਨੇ ਵੀ ਘਰਾਂ ਦਾ ਕਰਜ਼ਾ ਸੀ ਉਹ ਮਾਫ ਕੀਤਾ ਗਿਆ ਹੈ ਔਰ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦਾ ਔਰ ਮੈਡਮ ਬਲਜੀਤ ਕੌਰ ਜੀ ਦਾ ਜੋ ਮੰਤਰੀ ਨੇ ਸਾਡੇ ਬਹੁਤ-ਬਹੁਤ ਉਹਨਾਂ ਦਾ ਧੰਨਵਾਦ ਕਰਦੇ ਆ ਜਿਹੜੇ ਇਹਨਾਂ ਗਰੀਬ ਪਰਿਵਾਰਾਂ ਤੇ ਉਹਨਾਂ ਨੇ ਮਿਹਰ ਪਰਿਆ ਜਿਵੇਂ ਕਹਿੰਦੇ ਨੇ ਵੀ ਹੱਥ ਹੀ ਰੱਖਿਆ ਹੈ ਔਰ ਉਹਨਾਂ ਦਾ ਕਰਜ਼ਾ ਜਿਹੜਾ ਹੈ ਸਾਰਾ ਮਾਫ ਕਰ ਦਿੱਤਾ ਹੈ ਔਰ ਇਹਦੇ ਵਿੱਚ ਐਮਐਲ ਜਗਦੀਪ ਕੁਮਾਰ 골ਡੀ ਜੀ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਅੱਜ ਸਾਨੂੰ ਸਰਟੀਫਿਕੇਟ ਦੇ ਕੇ ਇਸ ਕਰਜੇ ਤੋਂ ਮੁਕਤ ਕੀਤਾ ਹੈ ਵੈਗੁਰੂ ਜੀ ਦਾ ਖਾਲਸਾ ਤੇ ਵੈਗੁਰੂ ਜੀ ਦਾ ਜਮਾ ਮਾਫ ਹੋਇਆ ਤੁਹਾਡਾ ਵੀ ਹੋ ਗਿਆ ਜੀ ਹਾਂਜੀ ਹਾਂਜੀ ਕਿੰਨਾ ਹੋਇਆ ਜੀ ਆਪਣਾ 219000 19 19 ਸਾਲ ਖੁਸ਼ ਹੋ ਖੁਸ਼ ਕੀ ਕਹਿਣਾ ਚਾਹੁੰਦੇ ਅਸੀਂ ਇਹਨਾਂ ਸਰਕਾਰ ਦਾ ਧੰਨਵਾਦ ਕਰਨੇ ਆ ਵੀ ਕੋਈ ਅੱਗੇ ਸਰਕਾਰ ਨਹੀਂ ਕਿਸੇ ਵੀ ਮਾਫ ਕੀਤਾ ਪਰ ਇਹ ਧੰਨ ਸਰਦਾਰ ਭਗਵੰਤ ਸਿੰਘ ਮਾਨ ਦਾ ਹੈ ਜਿਸ ਨੇ ਦੁਨੀਆ ਨੂੰ ਆ ਕਰਜੇ ਤੋਂ ਮੁਕਤ ਕੀਤਾ ਹੈ ਤੇ ਇਹਦਾ ਵੀ ਧੰਨਵਾਦ ਕਰਨੇ ਆ ਐਮਐਲ ਸਾਹਿਬ ਦਾ ਵੀ ਧੰਨਵਾਦ ਕਰਨੇ ਆ ਤੇ ਸਾਰੀ ਸਰਕਾਰ ਦੇ ਵੀ ਧੰਨਵਾਦ ਕਰਨਿਆ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਹਾਂਜੀ ਭਾਈ ਜੀ ਇਹ ਕਹਿਣਾ ਚਾਹੁੰਦਾ ਜਿਹੜਾ ਅੱਜ ਹੋਇਆ ਹੈ ਵਾਹਿਗੁਰੂ ਜੀ ਕੀ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਅਸੀਂ ਪਿੰਡ ਮੋਕਮਣੀ ਦੇ ਸਰਪੰਚ ਜੋ ਵਿਚਾਰਾਂ ਗਰੀਬਾਂ ਦੀ ਜੋ ਲੋਕਾਂ ਨੇ ਲਿਆਵਾ ਨੌਣ ਤੇ ਜੋ ਭੁਗਤਮਾਨ ਨੇ ਮਾਫ ਕੀਤਾ ਮੈਂ ਉਹਨਾਂ ਬਹੁਤ ਧੰਨਵਾਦ ਐਮਐਲ ਗੋਲਡੀ ਕੁ ਮੌਜਦਾ ਵੀ ਕਿੜਾ ਇੱਥੇ ਟ੍ਰੇਆਂ ਪੇਂਡ ਆ ਕੇ ਲੋਨ ਮਾਫ ਕਰਾਏ ਨੇ ਅੱਗੇ ਤੋਂ ਲੈ ਵੀ ਲੋਕਾਂ ਦੇ ਕਰਦੇ ਰਹੇ ਨੇ ਮਾਫ Both no